ਤਾਂ ਬਹੁਤ ਜਿਹੜੇ ਲੋਕ ਨੇ ਜ਼ਿੰਦਗੀ ਆਪਣੀ ਦੁੱਖ 'ਚ ਹੀ ਕੱਟ ਦਿੰਦੇ ਆ, ਮਤਲਬ ਉਹ ਸਹਿ ਸਹਿ ਕੇ ਕੱਟਦੇ ਆ।
ਹੂੰ
ਕਿਸੇ ਦਾ ਕੋਈ ਹਸਬੈਂਡ ਬਹੁਤ ਸਾਰਾ ਨਸ਼ਾ ਕਰਦਾ ਹਨਾ, ਜਾਂ ਮਤਲਬ ਕਿ ਕੋਈ ਗਲਤ ਸੰਗਤ ਦੇ ਵਿੱਚ, ਉਹ ਲੇਡੀ ਫਿਰ ਬੋਲਦੀ ਹੋਈ ਨਹੀਂ ਸਾਰੀ ਉਮਰ, ਕਿਉਂ?
ਹੂੰ
ਕਿਉਂਕਿ ਉਹਨੇ ਆਪਣਾ ਜਿਹੜੀ ਪੇਰੈਂਟਸ ਤੋਂ ਵੀ ਕੋਈ ਸਿੱਖਿਆ ਵਧੀਆ ਮਿਲੀ ਹੁੰਦੀ ਹੈ ਕਈ ਵਾਰੀ ਨਾ, ਤਾਂ ਉਹ ਆਪਣੇ ਆਪ ਦੇ ਵਿੱਚ ਹੀ ਕਹਿ ਲਓ ਉਹ ਫਿਰ ਉਹ ਰਿਗਰੈਟ ਵੀ ਕਰਦੀਆਂ ਨੇ ਅਗਲੀ ਲਾਈਫ 'ਚ ਆ ਕੇ ਕਿ ਅਸੀਂ ਤਾਂ ਇੱਦਾਂ ਹੀ ਕੱਢ ਲਈ ਆ ਸਾਰੀ, ਅਸੀਂ ਤਾਂ ਸਾਨੂੰ ਤਾਂ ਬੋਲਣ ਹੀ ਨਹੀਂ ਦਿੱਤਾ ਗਿਆ ਕਿਤੇ।
ਹੂੰ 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 ਹਾਂਜੀ ਹਾਂਜੀ
ਉਹ ਉਹ ਹੁਣ ਜਿਹੜੀ ਸਾਡੀਆਂ ਹੁਣ ਬੇਬੇ ਹੈਗੀਆਂ ਨੇ, ਉਹ ਫੀਲ ਕਰਦੀਆਂ ਨੇ ਕਿ ਉਹ ਤਾਂ ਅਸੀਂ ਅਸੀਂ ਤਾਂ ਬਹੁਤ ਵਧੀਆ ਕੱਢ ਲਈ।
ਹਾਂਜੀ ਹਾਂਜੀ
ਹਾਲਾਂਕਿ ਫਿਰ ਵੀ ਕਿਤੇ ਨਾ ਕਿਤੇ ਮਨ 'ਚ ਉਹਨਾਂ ਨੇ ਹੁੰਦਾ ਨਾ ਇਹ ਦੁੱਖ ਵੀ ਅਸੀਂ ਕਿਤੇ ਨਾ ਕਿਤੇ ਬਹੁਤ ਸਾਰਾ ਕੰਪਰੋਮਾਈਜ਼ ਕੀਤਾ ਹੈਗਾ।
ਹਾਂਜੀ ਹਾਂਜੀ।
ਦੂਜੇ ਪਾਸੇ ਵੀ ਇਹੀ ਕਹਿੰਦੇ ਕਿ ਰਿਸ਼ਤੇ ਹੁੰਦੇ ਹੀ ਕੰਪਰੋਮਾਈਜ਼ ਨੇ।
ਵੇਖੋ,
ਹੂੰ
ਬੁੱਧਿਜ਼ਮ 'ਚ ਨਾ ਬਹੁਤ ਅੱਛੀ ਚੀਜ਼ ਕਹੀ ਗਈ ਕਿ ਛੇ ਪ੍ਰਿੰਸੀਪਲ ਨੇ, ਜੇ ਕਿਤੇ ਰਿਸ਼ਤੇ ਦੇ ਵਿੱਚ ਇਹ ਛੇ ਪ੍ਰਿੰਸੀਪਲ ਲਗਾ ਲਏ ਜਾਣ, ਠੀਕ ਹੈ, ਤਾਂ ਹੋ ਸਕਦਾ ਹੈ ਕਿ ਰਿਸ਼ਤਾ ਬਹੁਤ ਵਧੀਆ ਜਾਏਗਾ।
ਜੀ। ਹਾਂਜੀ ਜੀ, ਅੱਛਾ ਜੀ।
ਠੀਕ ਹੈ, ਵੀ ਜਿਹੜੇ ਉਹ ਛੇ ਪ੍ਰਿੰਸੀਪਲ ਨੇ ਆਪਾਂ ਡਿਸਕਸ ਕਰ ਲੈਂਦੇ ਹਾਂ, ਬਹੁਤ ਹੀ ਇੰਪੋਰਟੈਂਟ ਪ੍ਰਿੰਸੀਪਲ ਨੇ ਉਹ।
ਜੀ ਹਾਂਜੀ ਹਾਂ ਜੀ।
ਤੇ ਸਭ ਤੋਂ ਪਹਿਲੀ ਗੱਲ ਉਹ ਲਿਖਦੇ ਨੇ ਉਹਦੇ 'ਚ ਵੀ ਇਹ ਛੇ ਪ੍ਰਿੰਸੀਪਲ ਨੇ ਜਿਹੜੇ, ਇਹ ਸਿਰਫ ਤੁਸੀਂ ਪ੍ਰਾਈਵੇਸੀ 'ਚ ਨਹੀਂ ਵਰਤਣੇ, ਇਹ ਪ੍ਰਾਈਵੇਸੀ ਤੇ ਪਬਲਿਕਲੀ ਦੋਨੋਂ ਥਾਵਾਂ ਤੇ ਵਰਤੋਗੇ।
ਅੱਛਾ ਹੂੰ ਜੀ ਜੀ।
ਵੈਰੀ ਇੰਪੋਰਟੈਂਟ। ਠੀਕ ਹੈ, ਸਭ ਤੋਂ ਫਸਟ ਉਹਦੇ 'ਚ ਪ੍ਰਿੰਸੀਪਲ ਆਉਂਦਾ that is ਫਿਜ਼ੀਕਲ ਕਾਈਂਡਨੈਸ।
ਹੂੰ ਜੀ।
ਮਤਲਬ ਤੁਸੀਂ ਉਹ ਆਪਣੇ ਪਾਰਟਨਰ ਪ੍ਰਤੀ ਫਿਜ਼ੀਕਲੀ ਕਾਈਂਡ ਰਹੋਗੇ, ਦਿਆਲੂ ਰਹੋਗੇ।
ਹੂੰ ਹੂੰ ਹੂੰ
ਮਤਲਬ ਕੋਈ ਫਿਜ਼ੀਕਲ ਵਾਇਲੈਂਸ ਨਹੀਂ ਹੋਣੀ ਚਾਹੀਦੀ ਰਿਸ਼ਤੇ 'ਚ, ਮਤਲਬ ਕੁੱਟਮਾਰ ਨਹੀਂ ਹੋਣੀ ਚਾਹੀਦੀ।
ਹੂੰ ਜੀ।
ਫਿਰ ਉਸ ਤੋਂ ਬਾਅਦ ਫਿਜ਼ੀਕਲ ਕਾਈਂਡਨੈਸ ਦਾ ਮਤਲਬ ਇਹ ਵੀ ਹੈ ਕਿ ਫਿਜ਼ੀਕਲ ਤੌਰ ਤੇ ਤੁਸੀਂ ਉਹਦੀ ਹੈਲਪ ਕਰੋਗੇ।
ਹੂੰ ਹੂੰ ਹਾਂਜੀ ਹਾਂ।
ਮੰਨ ਲਓ ਬਿਮਾਰ ਹੋ ਗਿਆ, ਤੁਸੀਂ ਉਹਦੀ ਬਿਮਾਰੀ 'ਚ ਕੇਅਰ ਕਰ ਰਹੇ ਹੋ, ਮਤਲਬ ਫਿਜ਼ੀਕਲ ਲੈਵਲ ਤੇ ਜਿਹੜੀਆਂ ਵੀ ਉਹਦੀਆਂ ਨੀਡਸ ਨੇ, ਚਾਹੇ ਉਹ ਇੰਟੀਮੇਸੀ ਆ ਗਈ, ਕੋਈ ਵੀ ਹੈ, ਉਹ ਤੁਸੀਂ ਫੁੱਲਫਿਲ ਕਰੋਗੇ।
ਹੂੰ ਹੂੰ ਜੀ। ਹੂੰ ਜੀ।
First rule is.
ਹਾਂਜੀ।
ਸੈਕਿੰਡ ਰੂਲ ਉਹ ਕਹਿੰਦੇ ਨੇ there is mental kindness.
ਹਾਂਜੀ।
ਮੈਂਟਲ ਕਾਈਂਡਨੈਸ ਦਾ ਮਤਲਬ ਹੈ ਰਿਸ਼ਤੇ ਉਹ ਨਹੀਂ ਜੋ ਆਪਾਂ ਬੋਲ ਰਹੇ ਹਾਂ ਰਿਸ਼ਤਿਆਂ ਦੇ ਵਿੱਚ, ਰਿਸ਼ਤੇ ਉਹ ਨੇ ਜੋ ਆਪਾਂ ਅੰਦਰ ਸੋਚ ਰਹੇ ਹਾਂ।
ਹੂੰ ਹੂੰ ਸੋਚ ਰਹੇ ਹਾਂ।
ਅੰਦਰ ਸੋਚਣ ਦਾ ਮਤਲਬ ਕਿ ਜਿਵੇਂ ਮੰਨ ਲਓ ਤੁਹਾਡੇ ਕੋਲ ਕੋਈ ਗੈਸਟ ਆ ਗਿਆ, ਠੀਕ ਹੈ, ਮੂੰਹ ਤੋਂ ਤੇ ਤੁਸੀਂ ਬੋਲ ਰਹੇ ਹੋ ਅੱਛਾ ਬੜੀ ਖੁਸ਼ੀ ਹੋਈ, ਤੇ ਅੰਦਰ ਸੋਚੋ ਓਹੋ ਅੱਜ ਤੇ ਖਾਣਾ ਬਣਾਉਣਾ ਪੈਣਾ, ਇਹ ਕੀ ਆ ਗਿਆ।
ਹੂੰ ਹੂੰ ਜੀ। ਅ ਹਾਂ ਛੁੱਟੀ ਖਰਾਬ ਹੋ ਗਈ ਹੁਣ।
ਹੁਣ ਜੋ ਤੁਸੀਂ ਇੱਥੇ ਸੋਚਿਆ ਨਾ, ਗੀਤਾ ਦੇ ਵਿੱਚ ਬੜਾ ਸ਼ਲੋਕ ਵਧੀਆ ਲਿਖਿਆ, ਗੀਤਾ ਦੇ ਵਿੱਚ ਲਿਖਿਆ ਕਿ ਕਰਮ ਉਹ ਨਹੀਂ ਜੋ ਤੁਸੀਂ ਹੱਥ ਨਾਲ ਕਰ ਰਹੇ ਹੋ, ਕਰਮ ਉਹ ਹੈ ਜੋ ਇੱਥੇ ਸੋਚ ਰਹੇ ਹੋ।
ਹੂੰ ਜੀ। ਹੂੰ ਮੱਥੇ ਬਿਲਕੁਲ।
ਜੇ ਤੁਸੀਂ ਉਸ ਇਨਸਾਨ ਬਾਰੇ, ਉਹ ਤੁਹਾਡੇ ਘਰ ਆਇਆ ਤੇ ਤੁਹਾਡੇ ਮਨ 'ਚ ਇਹ ਚੱਲ ਰਿਹਾ ਸੀ, ਅੰਦਰ ਚੱਲ ਰਿਹਾ ਸੀ ਵਿਚਾਰ ਕਿ ਓਹੋ ਇੰਨੇ ਤੇ ਮੇਰੇ ਹੁਣ ਮੈਂ ਸੌਣਾ ਸੀ, ਇੰਨੇ ਮੇਰੀ ਨੀਂਦ ਖਰਾਬ ਕਰਤੀ ਇੰਨੇ।
ਹੂੰ ਹੂੰ
ਕਹਿੰਦੇ ਤੁਸੀਂ ਇਸ ਤੋਂ ਬੈਟਰ ਹੈ ਕਿ ਡਾਇਰੈਕਟ ਉਹਨੂੰ ਕਹੋ ਕਿ ਐਟ ਪ੍ਰੈਜ਼ੈਂਟ ਮੈਂ ਸੌਣਾ ਹੈ, ਠੀਕ ਹੈ, ਤੇ ਆਪਾਂ ਪੰਦਰਾਂ ਵੀਹ ਮਿੰਟ ਬਾਅਦ ਗੱਲ ਕਰਦੇ ਹਾਂ, ਠੀਕ ਹੈ।
ਹੂੰ ਹਾਂ
ਉਹ ਰਿਸ਼ਤਾ ਨਿਭੀ ਜਾਏਗਾ ਕਿਉਂਕਿ ਉਹਨੂੰ ਥੋੜੇ ਟਾਈਮ ਵਾਸਤੇ ਗਲਤ ਲੱਗੇਗਾ, ਬਟ ਜਦੋਂ ਤੁਸੀਂ ਉਹਨੂੰ ਵਾਈਬ੍ਰੇਸ਼ਨ ਗਲਤ ਭੇਜਦੀਆਂ, ਭਾਵੇਂ ਮੂੰਹ ਤੋਂ ਕਿੰਨੇ ਵੀ ਵਧੀਆ ਬੋਲੇ, ਤੇ ਇੱਕ ਨਾ ਇੱਕ ਦਿਨ ਉਹ ਦਿਨ ਆਉਣਾ ਹੈ ਕਿ ਜਦੋਂ ਉਹ ਬਾਹਰ ਬਸਟ ਹੋਏਗਾ, ਆਪਾਂ ਵੇਖਦੇ ਵੀ ਹਾਂ, ਠੀਕ ਹੈ।
ਜੀ। ਹੂੰ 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 ਹੋਊਗਾ ਹੀ ਬਿਲਕੁਲ।
ਤਾਂ very important is second rule is mental kindness.
ਹਾਂਜੀ ਹਾਂ। ਹੂੰ ਜੀ।
ਥਰਡ ਉਹ ਕਹਿੰਦਾ ਵਰਬਲ ਕਾਈਂਡਨੈਸ।
ਹੂੰ।
ਜਿਹੜੀ ਆਪਾਂ ਬਾਬਾ ਫਰੀਦ ਜੀ ਨੇ ਵੀ ਕਹਿਤਾ ਵੀ ਜੀਵਾ ਮਨੀਆ ਮੰਤ, ਵੀ ਤੁਹਾਡੀ ਜਿਹੜੀ ਟੋਨ ਵੀ ਸਹੀ ਰੱਖਣੀ, ਕਿਹੜੀ ਗੱਲ ਕਿੱਥੇ ਕਹਿਣੀ ਹੈ ਤੇ ਕਿਵੇਂ ਕਹਿਣੀ ਹੈ।
ਬੋਲਦੇ ਆ ਨਾ, ਟਿਊਨ ਆਪਣੀ ਟਿਊਨ ਸਹੀ ਰੱਖਣੀ ਹੈ ਨਾ। ਹੂੰ।
ਇੱਕ ਛੋਟੀ ਜਿਹੀ ਸਟੋਰੀ ਮੈਨੂੰ ਯਾਦ ਆ ਰਹੀ ਹੈ।
ਹੂੰ। ਜੀ।
ਇੱਕ ਵਾਰੀ ਕਹਿੰਦੇ ਕਿ ਇੱਕ ਮਦਰ ਸੀ ਤੇ ਉਹ ਆਪਣੇ ਬੱਚੇ ਨੂੰ ਰਿਲੀਜੀਅਸ ਬਣਾਉਣਾ ਚਾਹੁੰਦੀ ਸੀ।
ਹੂੰ।
ਹਰ ਮਾਂ ਦਾ ਸੁਪਨਾ ਹੁੰਦਾ ਹੈ ਨਾ ਕਿ ਵੀ ਧਾਰਮਿਕ ਚੀਜ਼ਾਂ ਨਾਲ ਜੁੜੇ ਮੇਰਾ ਬੱਚਾ, ਹਨਾ।
ਹਾਂਜੀ, ਬਿਲਕੁਲ ਚੰਗਾ ਬਣਾਉਣਾ, ਹਾਂਜੀ। ਹਾਂਜੀ।
ਤੇ ਉਹ ਕਿਸੇ ਧਾਰਮਿਕ ਜਗ੍ਹਾ ਤੇ ਲੈ ਗਈ ਆਪਣੇ ਬੱਚੇ ਨੂੰ, ਠੀਕ ਹੈ।
ਹਾਂਜੀ।
ਬੱਚੇ ਦੀ ਉਮਰ ਸੀ ਕੋਈ ਸਤਾਰਾਂ ਅਠਾਰਾਂ ਸਾਲ ਬੱਚੇ ਦੀ ਉਮਰ ਸੀ। ਜਦੋਂ ਉਹ ਲੈ ਕੇ ਜਾਂਦੀ ਹੈ ਤੇ ਬੱਚੇ ਦੇ ਹੱਥ 'ਚ ਉੱਥੇ ਮੰਨ ਲਓ ਕਿ ਸਾਰੇ ਜਣੇ ਸ਼ਾਂਤੀ ਦਾ ਮਾਹੌਲ ਸੀ, ਬੱਚੇ ਦੇ ਹੱਥ 'ਚ ਗਿਲਾਸ ਸੀਗਾ ਕੋਈ ਤੇ ਉਹ ਕੱਚ ਦਾ ਸੀ, ਉਹ ਬਾਈ ਚਾਂਸ ਡਿੱਗ ਗਿਆ ਤੇ ਉਹ ਟੁੱਟ ਗਿਆ।
ਜੀ। ਜੀ। ਹਾਂਜੀ। ਹਾਂਜੀ।
ਤੇ ਉੱਥੇ ਨੇੜੇ ਤੇੜੇ ਜਿੰਨੇ ਵੀ ਲੋਕ ਸੀਗੇ ਉਹ ਇੱਕੋ ਦਮ ਨਾ ਉਹਨੂੰ ਕਹਿਣ ਲੱਗੇ ਕਿ ਤੈਨੂੰ ਇੰਨਾ ਵੀ ਨਹੀਂ ਪਤਾ ਵੀ ਇਸ ਜਗ੍ਹਾ ਤੇ ਕਿਵੇਂ ਰਹੀਦਾ, ਇੰਨੀ ਵੀ ਨਹੀਂ ਅਕਲ ਸਿਖਾਈ ਤੇਰੀ ਮਾਂ ਨੇ, ਇਹ ਕੀ ਕੀਤਾ, ਉਹ ਕੀ ਕੀਤਾ।
ਜੀ। ਹੂੰ। ਹੂੰ। ਹੂੰ।
ਤੇ ਉਹ ਬੱਚਾ ਹੁਣ ਨਾ ਚੁੱਪ ਜਿਹਾ ਕਰ ਗਿਆ ਵੀ ਇਹ ਕੀ ਹੋਇਆ, ਠੀਕ ਹੈ।
ਝਿੜਕਿਆ।
ਉਹ ਸਿੱਖਣ ਸ਼ਾਂਤੀ ਗਿਆ ਸੀ, ਉਹਨੂੰ ਮਿਲਿਆ ਕੀ ਉੱਥੇ, ਠੀਕ ਹੈ।
ਹਾਂ। ਹੂੰ।
ਤੇ ਥੋੜਾ ਟਾਈਮ ਨਿਕਲਦਾ ਅੱਗੇ ਜਾਂਦਾ ਤੇ ਇੱਕ ਸਾਲ ਨਿਕਲਦਾ ਜਾਂ ਦੋ ਸਾਲ ਨਿਕਲਦੇ ਨੇ ਤੇ ਉਹਦੇ ਜਿਹੜੇ ਫਰੈਂਡ ਨੇ ਉਹ ਕਹਿੰਦੇ ਨੇ ਆ ਜਾ ਕਲੱਬ 'ਚ ਚੱਲੀਏ, ਠੀਕ ਹੈ।
ਜੀ। ਜੀ। ਜੀ।
ਹੁਣ ਉਹ ਕਲੱਬ 'ਚ ਜਾਂਦਾ, ਕਲੱਬ 'ਚ ਜਾਂਦਾ ਤੇ ਉੱਥੇ ਵੀ ਉਹਦੇ ਹੱਥ 'ਚ ਗਲਾਸ ਸੀਗਾ, ਠੀਕ ਹੈ।
ਹਾਂ।
ਤੇ ਉਹਦੇ ਹੱਥ 'ਚ ਸੇਮ ਗਲਾ ਕੋਈ ਹੋਰ, ਮਤਲਬ ਜਿਹੜਾ ਉਸ ਟਾਈਮ ਗਲਾਸ ਸੀ ਉਹ ਗਲਾਸ ਟੁੱਟ ਟੁੱਟ ਜਾਂਦਾ ਉਹਦੇ ਕੋਲ।
ਹੂੰ। ਜੀ।
ਦੂਜੇ ਉਹਦੇ ਸਾਰੇ ਦੋਸਤ ਕੀ ਕਹਿੰਦੇ ਨੇ, ਕੋਈ ਨਹੀਂ ਕੋਈ ਨਹੀਂ ਟੁੱਟ ਗਿਆ, ਕੋਈ ਨਹੀਂ ਤੂੰ ਸਾਡਾ ਲੈ ਲੈ, ਠੀਕ ਹੈ।
ਹਾਂ।
ਹੁਣ ਉਹ ਬੱਚੇ ਨੂੰ ਕੀ ਸਮਝੇ ਵੀ ਇੱਥੇ ਤੇ ਪਿਆਰ ਹੀ ਬੜਾ।
ਹਾਂ।
ਵੈਰੀ ਇੰਪੋਰਟੈਂਟ is ਕਿ ਉਹਦੀ ਸਮਝ ਇਹ ਨਹੀਂ ਚੱਲੇਗੀ ਕਿਹੜੀ ਥਾਂ ਮੇਰੇ ਵਾਸਤੇ ਵਧੀਆ, ਕਿਹੜੀ ਥਾਂ ਘਟੀਆ।
ਹੂੰ।
ਉਹ ਇਹ ਵੇਖਿਆ ਕਿ ਕਿੱਥੇ ਮੇਰੇ ਵਾਸਤੇ ਵਧੀਆ ਬੋਲਿਆ ਗਿਆ ਸੀ, ਕਿੱਥੇ ਮੇਰੇ ਵਾਸਤੇ ਘਟੀਆ ਬੋਲਿਆ ਗਿਆ ਸੀ।
ਹੂੰ। ਹੂੰ। ਘਟੀਆ ਬੋਲੇਗਾ ਸੀ।
ਤਾਂ ਵੈਰੀ ਇੰਪੋਰਟੈਂਟ ਕਹਿੰਦੇ ਰਿਸ਼ਤਿਆਂ ਦੇ ਵਿੱਚ ਕਨੈਕਸ਼ਨ ਬਣਾਓ, ਕਰੈਕਸ਼ਨ ਨਾ ਕਰੀ ਜਾਓ।
ਹੂੰ।
ਮਤਲਬ ਨੌ ਵਾਰੀ ਜੇ ਤੁਸੀਂ ਰੂਲ ਵੀ ਇੱਕ ਕਹਿੰਦਾ ਕਿ ਨੌ ਵਾਰੀ ਦਿਨ 'ਚ ਕਨੈਕਸ਼ਨ ਬਣਾਓ, ਇੱਕ ਵਾਰੀ ਕਰੈਕਟ ਕਰੋ।
ਹੂੰ।
ਬਟ ਜੇ ਤੁਸੀਂ ਨੌ ਵਾਰੀ ਤੇ ਉਹਨੂੰ ਡਾਂਟ ਰਹੇ ਹੋ, ਠੀਕ ਹੈ, ਇੱਕ ਨੂੰਹ ਸੱਸ ਦੀ ਐਗਜ਼ਾਮਪਲ ਲੈ ਲੈਂਦੇ ਹਾਂ ਇੱਥੇ ਆਪਾਂ।
ਹਾਂ। ਹਾਂ। ਜੀ।
ਮੰਨ ਲਓ ਇੱਕ ਨੂੰਹ ਸੱਸ ਨੇ, ਹਨਾ, ਤੇ ਜੇ ਨੂੰਹ ਮੰਨ ਲਓ ਕਿਚਨ 'ਚ ਕੰਮ ਕਰਨ ਦਈਏ ਤੇ ਉਹਦੀ ਸੱਸ ਆ ਕੇ ਇੱਕੋ ਦਮ ਕਹੇ ਇਹ ਭਾਂਡਾ ਇੱਥੇ ਕਿਉਂ ਰੱਖਿਆ, ਇਹ ਗਲਾਸ ਇੱਥੇ ਕਾਹਤੋਂ ਰੱਖਿਆ, ਇਹ ਤੇ ਤੜਕਾ ਐਵੇਂ ਨਹੀਂ ਸੀ ਲਾਣਾ, ਐਵੇਂ ਕਰਨਾ ਸੀ।
ਹਾਂਜੀ। ਹੂੰ। ਹਾਂ।
ਮੀਨਿੰਗ ਨੌ ਦਸ ਗਲਤੀਆਂ ਕੱਢ ਕੇ ਕਹੇ ਹਾਂ ਚੱਲ ਵਧੀਆ ਆਟਾ ਗੁੰਨ ਲਿਆ।
ਹੂੰ। <laughs>
ਤੁਹਾਨੂੰ ਕੀ ਲੱਗਦਾ ਕਿ ਮੰਨ ਲਓ ਅਗਲੇ ਦਿਨ ਉਹਨਾਂ ਦੇ ਘਰ ਪੰਜ ਗੈਸਟ ਆ ਜਾਣ ਤੇ ਉਹਦੀ ਸੱਸ ਕਿਚਨ 'ਚ ਆਏ ਤੇ ਉਹ ਨੂੰਹ ਦੇ ਮਨ 'ਚ ਕੀ ਆਏਗਾ ਕਿ ਇਹ ਆਏ ਕਿਚਨ 'ਚ ਕਿ ਨਾ ਆਏ, ਵੀ ਕਿਉਂਕਿ ਉਹ ਕਰੈਕਟ ਹੀ ਕਰੀ ਜਾ ਰਹੀ ਸੀ।
ਹੂੰ। ਹਾਂ। ਹੂੰ। ਬਿਲਕੁਲ, ਨਕੋਚਾ ਹੀ ਕੱਢੀ ਰਹੇ।
ਦੂਜੇ ਪਾਸੇ ਮੰਨ ਲਓ ਇੱਕ ਸੱਸ ਹੈ ਜਿਹੜੀ ਉਹ ਆਂਦੇ ਸਾਰ ਆਪਣੀ ਨੂੰਹ ਨੂੰ ਕਹਿ ਰਹੀ ਹੈ ਕਿ ਬਹੁਤ ਹੀ ਅੱਛਾ ਬੱਚੇ ਇੰਨਾ ਕੁ ਹੋ ਗਿਆ, ਲੈ ਬਾਕੀ ਦੱਸ ਕੀ ਰਹਿੰਦਾ, ਮੈਂ ਤੇਰੀ ਹੈਲਪ ਕਰਨੀ ਹੈ, ਮੈਂ ਕਰਾਨੀ ਆ, ਠੀਕ ਹੈ।
ਹੂੰ। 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 ਹੂੰ।
ਉਵੇਂ ਕਰਦੇ ਕਰਦੇ ਕੋਈ ਇੱਕ ਚੀਜ਼ ਕਹਿ ਦੇ ਕਿ ਬੱਚੇ ਆ ਨਮਕ ਨਾ ਐਵੇਂ ਨਹੀਂ ਐਵੇਂ ਸਲਾਬ ਜਾਂਦਾ, ਐਵੇਂ ਰੱਖ ਲਓ, ਠੀਕ ਹੈ। ਹੁਣ ਜੇ ਦੂਸਰੇ ਕੇਸ ਦੇ ਵਿੱਚ ਨੂੰਹ ਨੂੰ ਲੱਗੇਗਾ ਕਿ ਜੇ ਗੈਸਟ ਜ਼ਿਆਦਾ ਆ ਗਏ ਨੇ ਮੈਂ ਸੱਸ ਨੂੰ ਆਵਾਜ਼ ਮਾਰਾਂ ਖੁਦ ਕਿ ਮੇਰੀ ਮੰਮੀ ਮੇਰੇ ਨਾਲ ਆ ਜਾਓ, ਕਿਉਂਕਿ ਉਹ ਕਰੈਕਸ਼ਨ ਨਹੀਂ ਕਰ ਰਹੀ ਸੀ, ਉਹ ਕਨੈਕਸ਼ਨ ਬਣਾ ਰਹੀ ਸੀ।
ਹਾਂ। ਹੂੰ। ਹਾਂ। ਉਹਨੂੰ ਕਨੈਕਸ਼ਨ ਬਣਾ ਰਹੀ ਸੀ।
ਤਾਂ ਰਿਸ਼ਤਿਆਂ ਦੇ ਵਿੱਚ ਇਹ ਬਹੁਤ ਇੰਪੋਰਟੈਂਟ ਪੁਆਇੰਟ ਹੈ ਕਿ ਤੁਸੀਂ ਕਿਵੇਂ ਕਹਿ ਰਹੇ ਹੋ, ਕਿਹੜੀ ਟੋਨੈਲਿਟੀ ਯੂਜ਼ ਕਰ ਰਹੇ ਹੋ, ਕਰੈਕਸ਼ਨ ਕਰਨ ਦੇ ਹੋ ਕਿ ਕਨੈਕਸ਼ਨ ਬਣਾ ਰਹੇ ਹੋ।
ਹੂੰ। ਹੂੰ। ਹੂੰ।
ਕਿਉਂਕਿ ਇੱਕ ਲਾਈਵ ਵੀ ਮੈਂ ਵੇਖਿਆ ਇੱਕ ਦਿਨ, ਮੈਂ ਕਿਸੇ ਰਿਲੇਟਿਵ ਦੇ ਘਰ ਗਈ ਹੋਈ ਸੀ ਤੇ ਉਹਨਾਂ ਦੇ ਉਹਨਾਂ ਦਾ ਬੱਚਾ ਬਾਈ ਚਾਂਸ ਬਾਹਰ ਗਿਆ ਹੋਇਆ ਸੀ, ਮਤਲਬ ਘਰੋਂ ਬਾਹਰ, ਸਵੇਰੇ ਸਕੂਲ ਦਾ ਟਾਈਮ ਹੋਇਆ ਪਿਆ ਸੀਗਾ ਤੇ ਬੱਚਾ ਬਾਹਰ ਗਿਆ ਪਿਆ ਸੀ ਘਰੋਂ।
ਹੂੰ। ਜੀ, ਹਾਂਜੀ।
ਬਾਹਰ ਗਿਆ ਪਿਆ ਤੇ ਬੱਸ ਲੰਘ ਗਈ ਉਹਦੀ ਪਿੱਛੋਂ, ਤੇ ਹੁਣ ਆਈਡਲੀ ਉਸ ਬੱਚੇ ਨੂੰ ਘਰ ਵਾਪਿਸ ਆਉਣਾ ਚਾਹੀਦਾ ਵੀ ਮੇਰੀ ਬੱਸ ਲੰਘ ਗਈ, ਵੀ ਹੁਣ ਕੋਈ ਨਾ ਕੋਈ ਵੇਖੋ ਕੀ ਕਰਨਾ।
ਹਾਂਜੀ ਹਾਂ,
ਬਟ ਉਸ ਬੱਚੇ ਨੇ ਘਰ ਨਾ ਆ ਕੇ ਕਿਸੇ ਆਂਢੀ ਗੁਆਂਢੀ ਦੇ ਘਰ ਗਿਆ ਕਿ ਪਲੀਜ਼ ਮੈਨੂੰ ਬੱਸ ਤੇ ਚੜਾ ਕੇ ਆਓ, ਕਿਉਂਕਿ ਉਹਨੂੰ ਪਤਾ ਸੀ ਕਿ ਜੇ ਮੈਂ ਘਰ ਆਇਆ ਤੇ ਮੈਨੂੰ ਕੁਝ ਵੀ ਕਹਿਣਗੇ। ਮਤਲਬ ਉਹਨੇ ਆਪਣੀ ਜਿਹੜੀ ਗੱਲ ਹੈ ਆਪਣੇ ਪੇਰੈਂਟਸ ਨੂੰ ਸ਼ੇਅਰ ਨਾ ਕਰਨ ਦੀ ਬਜਾਏ ਕਿਸੇ ਬੇਗਾਨੇ ਨਾਲ ਸ਼ੇਅਰ ਕਰਨਾ ਈਜ਼ੀ ਸਮਝਿਆ। ਇੱਥੋਂ ਬੜਾ ਕਲੀਅਰ ਕੱਟ ਪਤਾ ਚੱਲਦਾ ਹੈ ਕਿ ਬੱਚੇ ਦਾ ਆਪਣੇ ਮਾਪਿਓ ਨਾਲ ਕਨੈਕਸ਼ਨ ਉਸ ਲੈਵਲ ਤੇ ਨਹੀਂ ਹੈ ਕਿ ਉਹ ਆਪਣੀ ਗਲਤੀ ਬੋਲ ਕੇ ਦੱਸ ਸਕੇ, ਕਿਉਂਕਿ it means parents ਨੇ ਉਹਨੂੰ ਕਿਤੇ ਨਾ ਕਿਤੇ ਗਲਤੀਆਂ ਕਰਨ ਤੋਂ ਇੰਨਾ ਕੁ ਰੋਕ ਦਿੱਤਾ ਗਿਆ ਕਿ ਹੁਣ ਉਹ ਪੇਰੈਂਟਸ ਨਾਲ ਰੁਕਣਾ ਸ਼ੁਰੂ ਹੋ ਚੁੱਕਾ ਹੈ।
ਤਾਂ ਬਿਲਕੁਲ ਇਹ ਤੁਹਾਡੀ ਗੱਲ ਬਿਲਕੁਲ ਸਹੀ ਜੀ।